ਸਭ ਤੋਂ ਪਹਿਲਾਂ ਮੈਂ ਅੱਜ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ ਅੱਜ ਉਹ ਦਿਨ ਹੈ ਜਿਸ ਦਿਨ ਸਾਲ ਪਹਿਲਾਂ ਐਮਰਜੈਂਸੀ ਦੇ ਅਸੀਂ ਦੁੱਖ ਹੰਢਾਏ ਹੋਏ ਨੇ ਸਾਰਿਆਂ ਨੇ, ਔਰ ਐਮਰਜੈਂਸੀ ਨੂੰ ਅਸੀਂ ਯਾਦ ਕਰਦੇ ਹਾਂ। ਐਮਰਜੈਂਸੀ ਨੂੰ ਯਾਦ ਕਰਕੇ ਅਸੀਂ ਸਾਰੇ ਦੇਸ਼ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਦੁਖਾਂਤ ਜਿਹੜਾ ਬੜਾ ਵੱਡਾ ਸੀ, ਇਹ ਸਾਰਿਆਂ ਨੇ ਝੱਲਿਆ। ਅਸੀਂ ਅੱਜ ਉਸ ਦੁਖਾਂਤ ਨੂੰ ਸਭ ਤੋਂ ਪਹਿਲਾਂ ਯਾਦ ਕਰਕੇ ਤੁਹਾਡੇ ਨਾਲ ਇਹ ਉਹ ਦੁੱਖ ਦੀਆਂ ਘੜੀਆਂ ਨੂੰ ਯਾਦ ਕਰ ਰਹੇ ਹਾਂ ਲੇਕਿਨ ਇਹਦੇ ਨਾਲ ਹੀ ਜਿਹੜੀ ਗੱਲ ਅੱਜ ਤੁਹਾਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਉਹ ਇਹ ਹੈ ਕਿ ਅੱਜ ਵੀ ਖੇਤੀ ਵਿੱਚ, ਕਿਸਾਨੀ ਵਿੱਚ ਐਮਰਜੈਂਸੀ ਵਰਗੇ ਹਾਲਾਤ ਹੀ ਚੱਲ ਰਹੇ ਨੇ, ਜਿਹਦੇ ਕਰਕੇ ਖੇਤੀ ਵਿੱਚ ਹਾਰਟ ਬਰਨਿੰਗ ਹੈ, ਦਿਲ ਦੁਖਦਾ ਪਿਆ।
ਜੀ।
ਸਾਰੇ ਜਗ੍ਹਾ ਦੇ ਉੱਤੇ ਇਸ ਵੇਲੇ ਖੇਤੀ ਦੁਖੀ ਹੈ। ਉਹਦੀ ਵਜ੍ਹਾ ਕਿ ਅੱਜ ਵੀ ਖੇਤੀ ਨੂੰ ਜਿੱਦਾਂ ਦੇ ਹਾਲਾਤ ਖੁੱਲ੍ਹੇਪਨ ਦੇ ਚਾਹੀਦੇ ਨੇ, ਉਹਦੀ ਮਾਰਕੀਟ ਖੁੱਲ੍ਹੀ ਚਾਹੀਦੀ ਹੈ, ਉਹਨੂੰ ਉਹਦੀਆਂ ਇਨਪੁਟਸ ਉਹਨੂੰ ਮਿਲਣੀਆਂ ਚਾਹੀਦੀਆਂ ਨੇ ਠੀਕ ਤਰੀਕੇ ਨਾਲ, ਉਹਦੀ ਮਾਰਕੀਟ ਵਿੱਚ ਜਿੱਥੇ ਉਹਨੂੰ ਵਪਾਰ ਕਰਨਾ ਚਾਹੇ ਉਹ ਉਹ ਕਰੇ, ਉਹ ਕਰਨ ਦੀਆਂ ਆਜ਼ਾਦੀਆਂ ਜਿਹੜੀਆਂ ਨੇ ਉਹਦੇ 'ਚ ਹੋਣੀਆਂ ਚਾਹੀਦੀਆਂ ਨੇ, ਉਹ ਅੱਜ ਵੀ ਸਾਨੂੰ ਮਿਸਿੰਗ ਨੇ। ਅੱਜ ਉਹ ਆਜ਼ਾਦੀ ਯਾਦ ਕਰਦਿਆਂ ਅਸੀਂ ਯਾਦ ਕਰਦੇ ਹਾਂ, ਜਦੋਂ ਸ਼ੁਰੂ ਵਿੱਚ ਇੱਥੇ ਵਿਧਾਨ ਬਣਿਆ, ਉਸ ਵਿਧਾਨ ਵਿੱਚ ਸਾਨੂੰ ਸਾਰਿਆਂ ਨੂੰ ਆਜ਼ਾਦੀ ਸੀ, ਲੇਕਿਨ ਇੱਕ ਸਾਲ ਬਾਅਦ ਹੀ ਉਸ ਵਿਧਾਨ ਨੂੰ ਖਰਾਬ ਕਰ ਦਿੱਤਾ ਗਿਆ ਜਦੋਂ ਉਹਦੇ 'ਚ ਨਾਈਨਥ ਸ਼ਡਿਊਲ ਕਨਸਟੀਟਿਊਸ਼ਨ 'ਚ ਪਾ ਦਿੱਤਾ। ਨਾਈਨਥ ਸ਼ਡਿਊਲ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ, ਉਹ ਹੈ ਕੀ ਹੈ? ਨੌਵਾਂ ਸ਼ਡਿਊਲ ਵਿਧਾਨ ਦੇ ਅਧਿਆਏ ਵਿੱਚ ਪਾਉਣ ਦਾ ਮਤਲਬ ਇਹ ਹੈ, ਜਿਹੜੇ ਕਾਨੂੰਨ ਉਸ ਨਵੇਂ ਸ਼ਡਿਊਲ ਵਿੱਚ ਦਿੱਤੇ ਜਾਣ, ਉਹਨਾਂ ਕਾਨੂੰਨਾਂ ਦੇ ਖਿਲਾਫ ਅਗਰ ਉਹਦਾ ਕੋਈ ਵਿਕਟਮ ਹੋਵੇ, ਉਹਦਾ ਕੋਈ ਉਹਨੂੰ ਦੁੱਖ ਹੋਵੇ, ਉਹ ਕੋਰਟ ਕਚਹਿਰੀ ਵਿੱਚ ਜਾ ਨਹੀਂ ਸਕਦਾ। ਇਹ ਮਨਾਹੀ ਹੈ ਨਾਈਨਥ ਸ਼ਡਿਊਲ। ਜਦੋਂ ਜਿੱਥੇ ਅਸੀਂ ਇਸ ਵਿਧਾਨ ਵਿੱਚ ਰਹਿੰਦੇ ਹਾਂ, ਇਸ ਕਾਨੂੰਨ ਵਿੱਚ ਰਹਿੰਦੇ ਹਾਂ, ਅਸੀਂ ਕੋਰਟ ਕਚਹਿਰੀ ਵਿੱਚ ਆਪਣਾ ਹੱਕ ਲੈਣ ਲਈ ਤੁਹਾੜ ਨਹੀਂ ਲਗਾ ਸਕਦੇ, ਉਹਨੂੰ ਅਸੀਂ ਕੀ ਆਖਾਂਗੇ? ਇਸ ਕਰਕੇ ਇਹ ਅਸੀਂ ਯਾਦ ਕਰਦੇ ਹਾਂ, ਅੱਜ ਵੀ ਕਿਸਾਨੀ ਵਿੱਚ ਐਮਰਜੈਂਸੀ ਵਰਗੇ ਹਾਲਾਤ ਅੱਜ ਵੀ ਉਸੇ ਤਰ੍ਹਾਂ ਬਰਕਰਾਰ ਨੇ, ਜਿਹੜੇ ਨਹੀਂ ਹੋਣੇ ਚਾਹੀਦੇ, ਜਾਣੇ ਚਾਹੀਦੇ। ਨੌਵੇਂ ਸ਼ਡਿਊਲ ਦੇ ਵਿੱਚ ਜਿਹੜੇ ਕਾਨੂੰਨ ਪਾ ਦਿੱਤੇ, ਉਹਨਾਂ ਚੋਂ ਇੱਕ ਕਾਨੂੰਨ ਹੈ ਜ਼ਰੂਰੀ ਵਸਤਾਂ ਦਾ ਕਾਨੂੰਨ।
ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਇੱਕ ਗੱਲ।
ਜੀ।
ਜ਼ਰੂਰੀ ਵਸਤਾਂ ਦੇ ਕਾਨੂੰਨ ਦੇ ਤਹਿਤ ਮੈਂ ਪਾਰਲੀਮੈਂਟ ਵਿੱਚ ਸਿਟਿੰਗ ਮੈਂਬਰ ਹੁੰਦਿਆਂ ਹੋਇਆਂ ਉੱਨੀ ਸੌ ਚੁਰਾਨਵੇਂ ਵਿੱਚ ਪੰਜਾਬ ਤੋਂ ਕਣਕ ਲੈ ਕੇ ਮਹਾਰਾਸ਼ਟਰ ਜਾਣਾ ਚਾਹੁੰਦਾ ਸੀ ਤੇ ਮੈਨੂੰ ਡੇਰਾ ਬੱਸੀ ਗ੍ਰਿਫਤਾਰ ਕਰ ਲਿਆ ਗਿਆ ਸੀ ਕਿ ਇਹ ਇਸੈਂਸ਼ੀਅਲ ਕਮੋਡਿਟੀ ਐਕਟ ਹੈ, ਉਹਦੇ ਤਹਿਤ ਆਪਣੇ ਦੇਸ਼ ਵਿੱਚ ਤੂੰ ਇਹ ਕਣਕ ਤੂੰ ਬਾਹਰ ਨਹੀਂ ਖੜ ਸਕਦਾ। ਇਹਨੂੰ ਆਂਹਦੇ ਨੇ, ਅਗਰ ਕੋਈ ਇੱਕ ਦੁਸ਼ਮਣ ਮੁਲਕ ਦੂਜੇ ਦੁਸ਼ਮਣ ਮੁਲਕ ਦੇ ਖਿਲਾਫ ਕੋਈ ਪਾਬੰਦੀ ਲਾਵੇ ਤੇ ਉਹਨੂੰ ਉਹਨਾਂ ਪਾਬੰਦੀਆਂ ਨੂੰ ਸੈਂਕਸ਼ਨਸ ਆਖਿਆ ਜਾਂਦਾ ਹੈ। ਉਹ ਸੈਂਕਸ਼ਨ ਜਿਹੜੀਆਂ ਨੇ, ਉਹ ਅੱਜ ਵੀ ਬਰਕਰਾਰ ਨੇ। ਜੇ ਅਸੀਂ ਇੱਥੋਂ ਚਾਹੀਏ ਆਪਣੀ ਚੀਜ਼ ਨੂੰ, ਕਿਤੇ ਡਿਮਾਂਡ ਹੈ ਫਰਜ਼ ਕਰੋ ਆਂਢੀ ਗੁਆਂਢੀ ਮੁਲਕ ਵਿੱਚ, ਜਾਂ ਕੋਈ ਵਪਾਰੀ ਚਾਹੁੰਦਾ ਮੈਂ ਇੱਥੋਂ ਲੈ ਕੇ ਤੇ ਬਾਹਰ ਜਾਣਾ ਜਾਣਾ ਚਾਹੁੰਦਾ, ਸਾਨੂੰ ਇਜਾਜ਼ਤ ਨਹੀਂ। ਕੋਈ ਇੱਥੋਂ ਮੇਰੇ ਕੋਲੋਂ ਖੇਤੀ।